ਅਸਲੀ ਗੱਲ ਹੈ, ਇਹਨਾਂ ਕੋਲ ਕੋਈ ਬਿਜ਼ਨਸ ਹੀ ਹੈ ਨਹੀਂਗਾ। ਬਿਜ਼ਨਸ ਇਸ ਕਰਕੇ ਹੈ ਨਹੀਂਗਾ ਵੀ ਕੋਈ ਕੰਮ ਕਰਨ ਤਾਂ ਬਿਜ਼ਨਸ ਹੋਵੇ, ਨਾ ਇਹਨਾਂ ਨੇ ਕਰਨਾ ਹੀ ਆ ਨਾ ਕੀਤਾ ਹੀ ਆ। ਨਾ ਕੋਈ ਬਿੱਲ ਲੈ ਕੇ ਆਉਣ, ਕੋਈ ਪ੍ਰਪੋਜ਼ਲਸ ਲੈ ਕੇ ਆਉਣ ਵੀ ਅਸੀਂ ਆਹ ਕਰਨਾ, ਆਹ ਕਰਨਾ, ਆਹ ਕਰਨਾ, ਬਟ ਮੈਨੂੰ ਲੱਗਦਾ ਇਦਾਂ ਦਾ ਕੁਝ ਹੈ ਨਹੀਂਗਾ। ਮਤਲਬ ਜਦੋਂ ਤੁਹਾਡਾ ਬਿਹੇਵੀਅਰ ਇਦਾਂ ਦਾ ਹੋਵੇ, ਜਦੋਂ ਲੀਡਰ ਆਫ the house ਮਤਲਬ ਉੱਠਣ ਤੋਂ ਪਹਿਲਾਂ ਹੀ, ਮਤਲਬ ਨਾ ਜ਼ੀਰੋ ਆਵਰ ਨਾ ਕੁਐਸਚਨ ਆਵਰ, ਤੇ ਪਹਿਲਾਂ ਹੀ ਇਦਾਂ ਐਗਰੈਸ਼ਨ ਦਿਖਾਉਣ ਲੱਗ ਪਵੇ, ਯਾਰ ਇਹ ਕੋਈ ਡੈਮੋਕ੍ਰੇਸੀ ਆ?
ਸੈਸ਼ਨ ਦੀ ਕਾਰਵਾਈ ਗਿਆਰਾਂ ਤਰੀਕ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਦੋ ਵਜੇ ਤੱਕ ਦਾ ਸਮਾਂ ਜਿਹੜਾ ਨਿਰਧਾਰਿਤ ਕੀਤਾ ਗਿਆ। Pargat Singh ਜੀ, ਦੋ ਵਜੇ ਤੱਕ ਦਾ ਸਮਾਂ ਪਹਿਲਾਂ ਗਿਆਰਾਂ ਵਜੇ ਤੱਕ ਸੀ, ਕੀ ਕਾਰਨ ਬਣੇ ਕਿ ਹੁਣ ਸੈਸ਼ਨ ਨੂੰ ਘਟਾ?
ਐਕਚੁਅਲੀ ਅਸਲੀ ਅਸਲੀ ਗੱਲ ਹੈ, ਇਹਨਾਂ ਕੋਲ ਕੋਈ ਬਿਜ਼ਨਸ ਹੀ ਹੈ ਨਹੀਂਗਾ। ਬਿਜ਼ਨਸ ਇਸ ਕਰਕੇ ਹੈ ਨਹੀਂਗਾ ਵੀ ਕੋਈ ਕੰਮ ਕਰਨ ਤਾਂ ਬਿਜ਼ਨਸ ਹੋਵੇ, ਜੇ ਕੋਈ ਕੰਮ ਕਰਨਾ ਹੋਵੇ ਤਾਂ ਬਿਜ਼ਨਸ ਹੋਵੇ, ਨਾ ਇਹਨਾਂ ਨੇ ਕਰਨਾ ਹੀ ਆ ਨਾ ਕੀਤਾ ਹੀ ਆ। ਸੋ ਇਸ ਕਰਕੇ ਮੈਂ ਤਾਂ ਉਦਣ ਕਿਹਾ ਸੀ, ਮੈਂ ਕਿਹਾ ਯਾਰ, ਮੈਂ ਤਾਂ ਇਹ ਵੀ ਕਿਹਾ ਸੀਗਾ, ਮੈਂ ਕਿਹਾ ਮੰਗਲਵਾਰ ਨੂੰ ਰੱਖ ਲਓ, ਸੋਮਵਾਰ ਨੂੰ ਰਹਿਣ ਹੀ ਦਿਓ। ਵੈਸੇ ਵੀ ਤੁਸੀਂ ਤੁਸੀਂ ਦੇਖ ਲਿਓ, ਨਹੀਂ ਪੰਦਰਾਂ ਤਰੀਕ ਤੱਕ ਦਾ ਕੀਤਾ ਆ, ਵੈਸੇ ਇੱਕ ਅੱਧਾ ਦਿਨ ਹੀ ਹੋਰ ਚੱਲੂਗਾ, ਕਿਉਂਕਿ ਅਸਲੀ ਗੱਲ ਹੈ ਬਈ ਹਾਊਸ ਦੇ ਵਿੱਚ ਕੰਮ ਹੋਵੇ ਤਾਂ ਤਾਂ ਹੀ ਆ ਨਾ, ਕੋਈ ਬਿੱਲ ਲੈ ਕੇ ਆਉਣ, ਕੋਈ ਪ੍ਰਪੋਜ਼ਲਸ ਲੈ ਕੇ ਆਉਣ ਵੀ ਅਸੀਂ ਆਹ ਕਰਨਾ, ਆਹ ਕਰਨਾ, ਆਹ ਕਰਨਾ, ਬਟ ਮੈਨੂੰ ਲੱਗਦਾ ਇਦਾਂ ਦਾ ਕੁਝ ਹੈ ਨਹੀਂਗਾ।
Pargat Singh ਜੀ, ਵਿਰੋਧੀ ਧਿਰ ਵੀ ਕੋਈ ਆਪਣੇ ਅ, ਅਲੱਗ ਤੋਂ ਕੁਝ ਨਹੀਂ ਕਰ ਰਹੀ ਸੈਸ਼ਨ ਦੇ ਵਿੱਚ, ਆਪਣੇ ਮਤੇ ਨਹੀਂ ਲਿਆ ਰਹੀ, ਇੱਕ ਅੱਧਾ ਮਤਾ ਲਿਆਂਦਾ ਜਾ ਰਿਹਾ ਕਿਉਂਕਿ ਉਹ-
ਦੇਖੋ ਇਹ ਦੇਖੋ ਪਰ ਪਰ ਦੇਖੋ ਮੈਂ ਤੁਹਾਨੂੰ ਦੱਸਦਾ, ਮੈਂ ਗਿਆਰਾਂ ਕੁਐਸਚਨ ਲਾਏ ਸੀ, ਇੱਕ ਵੀ ਨਹੀਂ ਲਾਇਆ, ਕਿਉਂਕਿ ਤਕਲੀਫ ਦੇ ਆ। ਮਤਲਬ ਜਦੋਂ ਤੁਹਾਡਾ ਬਿਹੇਵੀਅਰ ਇਦਾਂ ਦਾ ਹੋਵੇ, ਜਦੋਂ ਲੀਡਰ ਆਫ the house ਮਤਲਬ ਉੱਠਣ ਤੋਂ ਪਹਿਲਾਂ ਹੀ, ਮਤਲਬ ਨਾ ਜ਼ੀਰੋ ਆਵਰ ਨਾ ਕੁਐਸਚਨ ਆਵਰ, ਤੇ ਪਹਿਲਾਂ ਹੀ ਇਦਾਂ ਐਗਰੈਸ਼ਨ ਦਿਖਾਉਣ ਲੱਗ ਪਵੇ, ਯਾਰ ਇਹ ਕੋਈ ਡੈਮੋਕ੍ਰੇਸੀ ਆ? ਔਰ ਮੈਂ ਕੁਛ ਕੁ ਦੂਸਰੇ ਸੂਬਿਆਂ ਦੇ ਬੰਦਿਆਂ ਨਾਲ ਸੀ, ਮੈਨੂੰ ਕਹਿੰਦੇ ਇਦਾਂ ਦਾ ਸ਼ੁਰੂ ਕਰ ਲਿਆ ਯਾਰ ਤੁਸੀਂ, ਤੁਹਾਡਾ ਕੀ ਇਮੇਜ? ਇੱਕ ਸੀਐਮ ਦਾ ਇਹ ਥੋੜੀ ਕੰਮ ਹੁੰਦਾ ਵੀ ਉਹ ਤਾਲਾ ਲੈ ਕੇ ਆਵੇ, ਤੇ ਸਪੀਕਰ ਦਾ ਇਹ ਥੋੜੀ ਕੰਮ ਹੁੰਦਾ ਵੀ ਉਹ ਤਾਲਾ ਦਿਖਾਵੇ। ਯਾਰ ਇਹ ਤਾਂ ਇਹ ਤਾਂ ਮਤਲਬ ਇਦਾਂ ਦੀ ਗੱਲ ਅਸੀਂ ਕਰਨ ਲੱਗ ਪਏ ਜਿਹੜੇ ਅਸੀਂ ਅਨਸਿਵਲਾਈਜ਼ਡ ਲੋਕੀ ਕਰਦੇ ਹੁੰਦੇ ਸੀਗੇ। ਇਹਦਾ ਮਤਲਬ ਸਾਡੇ 'ਚ ਡੈਮੋਕ੍ਰੇਸੀ ਵਾਲੀ ਗੱਲ ਹੀ ਹੈ ਨਹੀਂ।
Pargat Singh ਜੀ, ਕੀ ਅ, ਕੰਮਕਾਰ ਹੋਣਾ ਬਾਕੀ ਹੈਗਾ ਸੈਸ਼ਨ ਦੇ ਵਿੱਚ? ਸਵਾਲ ਜਵਾਬ ਹੋਣਗੇ ਜਾਂ ਹੁਣ ਅੱਗੇ ਕੀ ਹੋਣਾ ਫਿਰ?
ਨਹੀਂ, ਚਲੋ ਸਵਾਲ ਜਵਾਬ ਤਾਂ ਰੋਜ਼ ਹੁੰਦੇ ਆ। ਮੈਂ ਤਾਂ ਤੁਹਾਨੂੰ ਆਪਣੀ ਦੱਸੀ, ਆਹ ਗਿਆਰਾਂ ਕੁਐਸਚਨ ਆ, ਇੱਕ ਨਹੀਂ ਤਕਲੀਫ ਦੇ ਆ।
ਤੁਹਾਡੇ ਸਵਾਲ ਸਵਾਲ ਕਿਉਂ ਨਹੀਂ ਲੱਗੇ?
ਅਸੀਂ ਕਹਿੰਦੇ ਲੋਕਾਂ ਲਈ ਕੰਮ ਕਰਦੇ ਆ ਤੇ ਉਹ ਦੱਸਣਾ ਹੈ ਨਹੀਂ ਵੀ ਅਸੀਂ ਕਰਦੇ ਕੀ ਆ। ਮੈਂ ਤਾਂ ਇਹਦੇ 'ਚ ਪੁੱਛਿਆ ਹੈਗਾ ਵੀ ਦੱਸੋ ਯਾਰ ਜਹਾਜ਼ ਕਿੰਨਾ ਕਿੰਨੇ ਕਿੰਨੇ ਪੈਸੇ ਲੈਂਦਾ, ਐਡਵਰਟਾਈਜ਼ਮੈਂਟ ਦਾ ਕੀ ਕੀਤਾ, ਬਾਹਰਲੇ ਸੂਬਿਆਂ ਨੂੰ ਕਿੰਨੀ ਦਿੱਤੀ ਹੈਗੀ ਆ, ਲਾਅ ਐਂਡ ਆਰਡਰ ਦੇ ਵਿੱਚ ਕਤਲ ਕਿੰਨੇ ਹੋਏ ਆ। ਇਹੀ ਨਾ, ਇਹ ਲੋਕਾਂ ਦੇ ਸਵਾਲ ਆ, ਮੇਰਾ ਤਾਂ ਕੋਈ ਨਹੀਂ ਹੈ। ਮੈਂ ਤਾਂ ਆਪਣੇ ਹਲਕੇ ਦਾ ਇੱਕ ਵੀ ਨਹੀਂ ਪੁੱਛਿਆ, ਲੇਕਿਨ ਜਦੋਂ ਮੈਂ ਪੁੱਛਦਾ ਤੇ ਫਿਰ ਤਕਲੀਫ ਬੜੀ ਹੁੰਦੀ ਆ। ਅੱਛਾ ਇਹ ਆ ਵੀ ਕੁਛ ਚੱਲਣ ਨਾ ਦਿਓ, ਕਿਸੇ ਨੂੰ ਦਿਖਣ ਨਾ ਦਿਓ, ਤੇ ਕਿਸੇ ਦੀ ਜਿਹੜੀ ਚੰਗੀ ਚੀਜ਼ ਆ ਉਹਨੂੰ ਸੁਣੋ ਨਾ, ਤੇ ਇਹ ਇਹਨਾਂ ਦੀ ਸਰਕਾਰ ਆ।
ਸਪੀਕਰ ਨਾਲ ਗੱਲਬਾਤ ਕੀਤੀ ਤੁਸੀਂ, ਕਿਉਂ ਨਹੀਂ ਲੱਗੇ?
ਮੈਂ ਪਰਸਨਲੀ ਵੀ ਜਾ ਕੇ ਕੀਤੀ ਹੈ, ਮੈਂ ਕਿਹਾ ਵੀ ਸਪੀਕਰ ਸਾਹਿਬ ਪਿਛਲੀ ਵਾਰੀ ਵੀ ਗਿਆਰਾਂ ਲਾਏ ਸੀ, ਇਸ ਵਾਰੀ ਵੀ ਗਿਆਰਾਂ ਲਾਏ ਸੀ, ਤੇ ਇੱਕ ਇੱਕ ਸਵਾਲ ਵੀ ਨਹੀਂ ਲੱਗਣਾ। ਇਹਦਾ ਮਤਲਬ ਤਾਂ ਇਹ ਆ ਕਿ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਹੀ ਨਹੀਂ ਰੱਖਦੇ, ਕਹਿਣ ਨੂੰ ਕੁਝ ਹੋਰ ਆ, ਕਰਨ ਨੂੰ ਕੁਝ ਹੋਰ ਆ। ਤੇ ਬਹੁਤ ਗੋਲ ਮੋਲ ਆ।
ਕੀ ਕਹਿੰਦੇ ਸਪੀਕਰ?
Pargat Singh ji, ਚਲੋ ਆਪਾਂ ਇਲੈਕਸ਼ਨ ਵੱਲ ਜਾਂਦੇ, ਲੋਕ ਸਭਾ ਦੇ ਇਲੈਕਸ਼ਨ ਆ ਰਹੇ, ਤੁਸੀਂ ਵੀ ਸਕਰੀਨਿੰਗ ਕਮੇਟੀ ਦੇ ਮੈਂਬਰ ਹੈਗੇ ਹੋ, ਕਈ ਸੂਬਿਆਂ ਦੇ ਵਿੱਚ ਗਏ, ਕੀ ਮਾਹੌਲ ਹੈ?
ਦੇਖੋ, ਬੀਜੇਪੀ ਮੈਨੂੰ ਨਹੀਂ ਲੱਗਦਾ ਸਰਕਾਰ ਬਣਾ ਰਹੀ ਹੈ, ਬਿਲਕੁਲ ਇਹੋ ਜਿਹੀ ਕੋਈ ਮਾਹੌਲ ਨਹੀਂ ਹੈ। ਹਾਂ, ਸਾਡੇ ਕਿਤੇ ਲੜਨ ਦੇ ਵਿੱਚ ਕਮੀਆਂ ਪੇਸ਼ੀਆਂ ਹੋ ਸਕਦੀਆਂ, ਕਿਤੇ ਕੈਂਡੀਡੇਟਸ ਦੀ ਸਿਲੈਕਸ਼ਨ ਦੇ ਵਿੱਚ ਕਮੀਆਂ ਪੇਸ਼ੀਆਂ ਹੋਣ, ਲੋਕੀ ਤਿਆਰ ਬੈਠੇ ਆ। ਰਿਐਲਿਟੀ ਇਹ ਆ, ਇਹ ਕੋਈ ਇਹੋ ਜਿਹਾ ਤਿੰਨ ਸੌ ਸੱਤਰ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਿਰਫ ਮਾਈਂਡ ਗੇਮ ਹੈ। ਔਰ ਮਾਈਂਡ ਗੇਮ ਮੈਂ ਤਾਂ ਬੜਾ ਕਲੀਅਰ ਹੈ, ਕਿਉਂਕਿ ਮੈਂ ਤਾਂ ਉਸ ਗੱਲ ਨੂੰ ਫਾਈਟ ਕਰਦਾ, let us fight and ਇਸ ਦੇਸ਼ ਦੇ ਵਿੱਚ ਡੈਮੋਕ੍ਰੇਸੀ ਨੂੰ ਖਤਮ ਨਹੀਂ ਹੋਣ ਦੇਣਾ।
ਪ੍ਰਗਟ ਜੀ, Punjab ਦੇ ਹਾਲਾਤ ਕੀ ਕਹਿੰਦੇ ਹੈਗੇ ਆ? Punjab ਦੇ
Punjab ਦੇ ਹਾਲਾਤ ਬਹੁਤੇ ਚੰਗੇ ਨਹੀਂ ਹਨ। ਅਸਲੀ ਗੱਲ ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਥੋੜ੍ਹੀ ਜਿਹੀ ਐਡਵਾਂਟੇਜ ਤੇ ਹੈਗੀ ਆ, ਪ੍ਰੋਵਾਈਡਡ ਅਸੀਂ ਚੰਗੇ ਫੇਸ, ਚੰਗਾ ਐਨਵਾਇਰਮੈਂਟ ਕ੍ਰੀਏਟ ਕਰਕੇ ਤੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਾਈਏ। ਤੇ ਜਦੋਂ ਦੇਸ਼ ਦੀ ਗੱਲ ਆਉਂਦੀ ਆ, ਪੰਜਾਬੀਆਂ ਨੇ ਵੱਧ ਕੰਟਰੀਬਿਊਟ ਕੀਤਾ ਹੈਗਾ। ਸੋ ਮੈਨੂੰ ਲੱਗਦਾ ਕਿ ਇਦਾਂ ਦੇ ਹਾਲਾਤ ਹੈਗੇ ਆ, ਪਰ ਪ੍ਰੋਵਾਈਡਡ ਉਸ ਅਪਰਚੂਨਿਟੀ ਨੂੰ ਅਸੀਂ ਪ੍ਰੋਪਰਲੀ ਯੂਜ਼ ਕਰੀਏ।
ਚੰਗੇ ਕੈਂਡੀਡੇਟ ਦੇ ਮਾਇਨੇ ਕੀ ਹੈ? ਕਿਉਂਕਿ ਜਿਸ ਹਿਸਾਬ ਨਾਲ ਲੀਡਰ ਗੱਲਬਾਤ ਕਰ ਰਹੇ ਹੋ, ਕਹਿੰਦੇ ਨਵਜੋਤ ਸਿੰਘ ਸਿੱਧੂ ਕਹਿੰਦੇ ਉਹਨਾਂ ਦੀ ਪਤਨੀ ਨੂੰ ਟਿਕਟ ਮਿਲੇ, ਰਾਜਾ ਵੜਿੰਗ ਕਹਿੰਦੇ ਉਹਨਾਂ ਦੀ ਪਤਨੀ ਨੂੰ ਟਿਕਟ ਮਿਲੂ, ਅੰਦਰ ਖਾਤੇ ਸਾਰੀਆਂ ਚੀਜ਼ਾਂ ਚੱਲ ਰਹੀਆਂ।
ਦੇਖੋ, ਇਦਾਂ ਦੀ ਗੱਲ ਇਦਾਂ ਦੀ ਗੱਲ ਨਹੀਂ ਹੈਗੀ, ਇਦਾਂ ਦੀ ਗੱਲ ਨਹੀਂ ਹੈਗੀ। ਇਹਦੇ ਤੇ ਲੀਡਰਸ਼ਿਪ ਸੁਹਿਰਦ ਆ, ਇਹ ਤੁਹਾਡੇ ਵੱਲੋਂ ਹੀ ਜ਼ਿਆਦਾ ਪ੍ਰਪੋਜ਼ਲਾਂ ਹੈਗੀਆਂ, ਸੋ ਇਸ ਕਰਕੇ ਇਦਾਂ ਦੀ ਬਹੁਤੀ ਗੱਲ ਹੈ ਨਹੀਂ ਗੀ।
ਨਹੀਂ, ਗੱਲ ਕੀ ਹੈ ਉਹ ਦੱਸ ਦਿਓ ਨਾ, ਉਹ ਕੀ ਹੈ ਗੱਲ?
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਮੈਂ ਤਾਂ ਇਹ ਕਿਹਾ ਵੀ ਜਿਹੜੇ ਬੈਸਟ ਪੋਸੀਬਲ ਚਿਹਰੇ ਹੈਗੇ ਆ, ਅਸੀਂ ਉਹਨਾਂ ਨੂੰ ਉਤਾਰੀਏ। ਜੇ ਕੋਈ ਐਮਐਲਏ ਵੀ ਹੈਗਾ, ਮੈਂ ਤਾਂ ਖੁਦ ਕਿਹਾ, ਮੈਂ ਕਿਹਾ ਜੇ ਤੁਹਾਨੂੰ ਲੱਗਦਾ ਕਿ ਮੈਂ ਕਿਤੇ ਲੜ ਸਕਦਾ ਤੇ ਪਾਰਟੀ ਨੂੰ ਜ਼ਰੂਰਤ ਆ, I am available at any seat.
ਤੁਸੀਂ ਪਾਰਟੀ ਸਾਹਮਣੇ ਰੱਖੀ ਗੱਲ?
ਬਿਲਕੁਲ ਰੱਖੀ ਆ।
ਪਾਰਟੀ ਕੀ ਕਹਿੰਦੀ?
ਨਹੀਂ, ਉਹ ਚਲੋ ਉਹ ਦੇਖਣਗੇ ਯਾਰ ਜਿਨ੍ਹਾਂ ਨੇ।
ਕਿਹੜੀ ਕਿ ਤੁਸੀਂ ਕਿਹੜੀ ਚੀਜ਼, ਜਲੰਧਰ ਤੋਂ ਚਾਹਵਾਨ ਹੋ, ਬਠਿੰਡਾ ਤੋਂ, ਕਿੱਥੋਂ ਚਾਹਵਾਨ, ਕਿੱਥੇ ਹੋ?
ਦੇਖੋ ਉੱਥੇ ਗੱਲ ਨਹੀਂ ਨਹੀਂ, ਜਲੰਧਰ ਜਲੰਧਰ ਤਾਂ ਯਾਰ ਰਿਜ਼ਰਵ ਸੀਟ ਹੈਗੀ ਆ। ਮੈਨੂੰ ਮੈਂ ਚਾਹਵਾਨ ਕਿਤੇ ਨਹੀਂ ਹੈ, ਲੇਕਿਨ ਜੇ ਪਾਰਟੀ ਚਾਹੂਗੀ ਕਿ ਯਾਰ ਸਾਨੂੰ ਆਹ ਬੰਦਾ ਇੱਥੋਂ ਸੀਟ ਜਿੱਤ ਕੇ ਦੇ ਸਕਦਾ, ਤੇ ਮੈਂ ਅਵੇਲੇਬਲ ਹਾਂ।
ਠੀਕ। ਤਾਂ Pargat Singh ਸੀਗੇ, ਕਹਿੰਦੇ ਕਿ ਮੈਂ ਅਵੇਲੇਬਲ ਹੈਗਾ ਪਾਰਟੀ ਦੇ ਲਈ ਲੋਕ ਸਭਾ ਸੀਟ ਲੜਨ ਲਈ, ਪਾਰਟੀ ਨੂੰ ਵੀ ਕਹਿਤਾ ਕਿ ਮੈਂ ਲੜਨ ਦੇ ਲਈ ਤਿਆਰ ਹਾਂ। ਕੈਮਰਾ ਪਰਸਨ ਡਿੰਪੀ ਦੇ ਨਾਲ ਆਸ਼ੂ ਅਨੇਜਾ, living India news, Chandigarh.